ਧੰਨ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰ ਹਜ਼ੂਰ, 11ਵੀਂ ਗੱਦੀ ਤੇ ਵਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ, ਸ਼ਬਦ ਦੇ ਅੰਦਰ ਕਬੀਰ ਜੀ ਇੱਕ ਸੁਝਾਅ ਸਾਡੀ ਝੋਲੀ ਦੇ ਵਿੱਚ ਪਾ ਰਹੇ ਨੇ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਵੀ ਨਾ ਜਾਣਿਆ ਕੋਇ। ਕਬੀਰ ਜੀ ਕਹਿੰਦੇ, ਨਿਰੀ ਦੁਨੀਆ ਦਾ ਵਪਾਰੀ ਜਗਤ ਹਰ ਵੇਲੇ ਮੌਤ ਦੇ ਸਹਿਮ ਦੇ ਵਿੱਚ ਦਬਿਆ ਰਹਿੰਦਾ ਹੈ। ਇਹਨੂੰ ਇਹ ਨਹੀਂ ਸਮਝ ਆਉਂਦੀ ਕਿ ਮੌਤ ਦਾ ਜਿਹੜਾ ਸਹਿਮ ਹੈ ਕਿਸ ਤਰੀਕੇ ਦੇ ਨਾਲ ਮੁਕਾਇਆ ਜਾ ਸਕਦਾ ਹੈ। ਸਤਿਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਇਨਸਾਨ ਦੀ ਜਿਹੜੀ ਇਹ ਬਿਰਤੀ ਹੈ, ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ।
ਇਸ ਬੇਸਮਝ ਬੰਦੇ ਨੇ, ਮੂਰਖ ਬੰਦੇ ਨੇ ਮਾਇਆ ਨੂੰ ਇਕੱਤਰ ਕਰਨ ਦੇ ਵਿੱਚ, ਮਾਇਆ ਨੂੰ ਇਕੱਠੀ ਕਰਨ ਦੇ ਵਿੱਚ ਆਪਣਾ ਸਮਾਂ ਇੱਦਾਂ ਹੀ ਲੰਘਾ ਦਿੱਤਾ। ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ, ਐਸੇ ਮਰਣੇ ਜੋ ਮਰੈ ਬਹੁਰ ਨਾ ਮਰਨਾ ਹੋਏ। ਨਿਤ ਮਰਦਾ ਇਨਸਾਨ, ਪਰ ਕਬੀਰ ਜੀ ਕਹਿੰਦੇ ਨੇ ਐਸਾ ਮਰੀਏ ਜਿਹੜਾ ਦੁਬਾਰਾ ਮਰਨਾ ਹੀ ਨਾ ਹੋਵੇ। ਸਰੀਰਕ ਮੌਤ ਇੱਕ ਵਾਰ ਆਉਂਦੀ ਹੈ, ਪਰ ਕਬੀਰ ਜੀ ਕਹਿੰਦੇ ਨੇ ਤਾਂ ਕਈ ਵਾਰ ਮਰਦਾ ਹੈ। ਜਿਸ ਸਮੇਂ ਕਬੀਰ ਜੀ ਰੱਬ ਦੇ ਨਾਲ ਜਦੋਂ ਗੱਲਾਂ ਕਰਦੇ ਸੀ, ਰੱਬ ਦੇ ਨਾਲ ਰੱਬ ਦੇ ਇਹ ਇਲਾਹੀ ਵਚਨ ਉਚਾਰਦੇ ਸੀ। ਹੁਣ ਕਾਫੀ ਸੀ ਜਿਹੜੇ ਕਬੀਰ ਜੀਆਂ ਨੂੰ ਸਵਾਲ ਕਰਦੇ ਸੀ ਕਿ ਕਿਸ ਤਰੀਕੇ ਦੇ ਨਾਲ ਮਰਿਆ ਜਾ ਸਕਦਾ, ਜਾਂ ਇੱਦਾਂ ਦੇ ਸ਼ਬਦ ਜਿਹੜੇ ਤੁਸੀਂ ਉਚਾਰਨ ਕਰਦੇ ਹੋ, ਬੋਲਦੇ ਹੋ, ਤੁਹਾਨੂੰ ਕਿੱਥੋਂ ਸਿੱਖੇ ਨੇ, ਕਿੱਥੋਂ ਆਏ ਨੇ? ਤਾਂ ਉਸ ਸਮੇਂ ਕਬੀਰ ਜੀ ਕਹਿੰਦੇ ਨੇ ਇਹ ਰੱਬ ਦੀ ਰਜ਼ਾ ਦੇ ਵਿੱਚ ਗਾਏ ਜਾਂਦੇ ਨੇ। ਰੱਬ ਦੀ ਰਜ਼ਾ ਦੇ ਵਿੱਚ ਜਿਹੜਾ ਗੀਤ ਗਾਇਆ ਗਿਆ, ਰੱਬ ਦੀ ਰਜ਼ਾ ਦੇ ਵਿੱਚ ਸ਼ਬਦ ਉਚਾਰਿਆ ਗਿਆ, ਕਹਿੰਦੇ ਉਹ ਰੱਬ ਦੇ ਪਿਆਰਿਆਂ ਨੇ ਬੜੇ ਸੋਹਣੇ ਢੰਗ ਦੇ ਨਾਲ, ਬੜੇ ਤਰੀਕੇ ਦੇ ਨਾਲ, ਸੋਹਣੇ ਤਰੀਕੇ ਦੇ ਨਾਲ ਰੱਬ ਨੇ ਆਪ ਹੀ ਬਿਆਨ ਕੀਤਾ ਹੈ। ਕਬੀਰ ਜੀ ਕਹਿੰਦੇ ਨੇ ਸਾਨੂੰ ਇਹ ਸਵਾਲ ਦੱਸੋ, ਇਹ ਸਵਾਲ ਕਰੋ ਕਿ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਤੁਸੀਂ ਕਹੋ ਕਿ ਆ ਜੋ ਤੁਸੀਂ ਬੋਲਦੇ ਪਏ ਹੋ ਉਹਦੇ ਵਿੱਚ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ। ਸੱਤ ਵਚਨ ਨੇ, ਨਾ ਘਾਟ ਹੈ ਨਾ ਬਾਧ ਹੈ। ਕਬੀਰ ਜੀ ਕਹਿੰਦੇ ਸਾਨੂੰ ਇਹ ਦੱਸੋ ਕਿ ਮੌਤ ਦਾ ਮਰਨਾ ਹਰ ਵਕਤ ਹੁੰਦਾ ਹੈ। ਸਰੀਰਕ ਮੌਤ ਇੱਕ ਵਾਰ ਆਉਂਦੀ ਹੈ, ਇਨਸਾਨ ਵੈਸੇ ਕਈ ਵਾਰ ਮਰ ਜਾਂਦਾ ਹੈ, ਮਰਦਾ ਪਿਆ, ਨਿੱਤ ਮਰਦਾ ਹੈ, ਨਿੱਤ ਵੀ ਕਈ ਮੌਤਾਂ ਮਰਦਾ ਹੈ। ਕਬੀਰ ਜੀ ਕਹਿੰਦੇ ਨੇ ਫਿਰ ਇੱਦਾਂ ਦੀ ਮੌਤ ਨਾਲੋਂ ਤਾਂ ਇੱਕ ਵਾਰ ਮਰਨਾ ਚਾਹੀਦਾ, ਬਹੁਰ ਨਾ ਮਰਨਾ ਹੋਵੇ। ਹੁਣ ਮਰਨ ਦਾ ਹੁੰਦਾ ਆਪਣੇ ਆਪ ਨੂੰ ਮਿਟਾ ਲੈਣਾ। ਮਿਟਾਉਣ ਦਾ ਭਾਵ ਆਪਣੀ ਹਸਤੀ ਨੂੰ ਖਤਮ ਕਰਨਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ।
ਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ, ਜੋ ਗੁਰੂ ਕਹਿੰਦੇ ਨੇ ਉਹਦੇ ਮੁਤਾਬਕ ਚੱਲਣਾ। ਹੁਣ ਜਿਹੜੇ ਪਿਆਰੇ ਚੱਲੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਨੂੰ ਕਹਿੰਦੇ ਨੇ ਕਿ ਉਹਨਾਂ ਨੇ ਜਿੱਤਿਆ ਤਾਂ ਆਪਣੇ ਆਪ ਨੂੰ ਆ, ਪਰ ਰੱਬ ਨੇ ਇੱਦਾਂ ਦੀ ਅਜਾਮਤ ਵਰਤਾ ਦਿੱਤੀ, ਪੂਰੀ ਦੁਨੀਆ ਜਿੱਤ ਲਈ। ਜਦੋਂ ਮਨ ਨੂੰ ਜਿੱਤਦਾ, ਆਪਣੇ ਆਪ ਨੂੰ ਜਿੱਤ ਲਿਆ, ਪੂਰੀ ਦੁਨੀਆ ਜਿੱਤ ਲਈ। ਕਿਉਂਕਿ ਇਨਸਾਨ ਹਜੇ ਖੁਸ਼ੀ ਦੇ ਵਿੱਚ, ਗਮ ਦੇ ਵਿੱਚ, ਆਪਣਿਆਂ ਦੇ ਵਿੱਚ, ਪਰਾਇਆਂ ਦੇ ਵਿੱਚ, ਮੇਰਾ ਕਿਹੜਾ, ਪਰਾਇਆ ਕਿਹੜਾ ਅਤੇ ਨਿੰਦਿਆ ਉਸਤੁਤੀ ਦੇ ਵਿੱਚ, ਇਹਦੇ ਵਿੱਚ ਫਸਿਆ ਹੈ। ਹੁਣ ਜਦੋਂ ਇਹ ਤੋਂ ਉੱਪਰ ਉੱਠਦਾ ਕਿ ਤਾਂ ਰੱਬ ਦੀ ਰਜ਼ਾ ਹੈ, ਖੁਸ਼ੀ ਹੈ, ਗਮ ਹੈ, ਰੱਬ ਦੀ ਰਜ਼ਾ ਹੈ, ਆਪਣਾ ਕੋਈ ਪਰਾਇਆ, ਰੱਬ ਦੀ ਰਜ਼ਾ ਹੈ, ਜਿਵੇਂ ਵੀ ਚੱਲਦੀ ਹੈ ਰੱਬ ਦੀ ਰਜ਼ਾ ਚੱਲਦੀ ਹੈ। ਹੱਸ ਕੇ ਕਬੂਲ ਕਰ ਲਈਏ ਜਾਂ ਰੋ ਕੇ ਕਰ ਲਈਏ, ਸਾਨੂੰ ਚੱਲਣਾ ਤਾਂ ਉਹਦੀ ਰਜ਼ਾ ਦੇ ਵਿੱਚ ਹੀ ਪਊ। ਹੰਢਾਇਆ ਦੁੱਖ ਆਇਆ, ਹੰਢਾਇਆ, ਦੁਖੀ ਹੋ ਕੇ ਪਹਿਲਾ ਦੁੱਖ ਪਿਆ, ਉਹ ਦੁੱਖ ਹੈ, ਦੂਜਾ ਨੇ ਦੁਖੀ ਹੋ ਕੇ ਹੰਢਾ ਲਿਆ, ਆਪਣੇ ਆਪ ਦੁੱਖ ਵਧਾ ਲਿਆ। ਇਹ ਕਹਿੰਦੇ ਰੱਬ ਦੀ ਰਜ਼ਾ ਹੈ, ਰੱਬ ਨੇ ਕਿਸੇ ਨੂੰ ਦੁੱਖ ਨਹੀਂ ਦਿੱਤਾ। ਤੇਰੇ ਵੱਲੋਂ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਰੱਬ ਤਾਂ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਤੇਰੀ ਲਿਵ ਜਾਂ ਤੇਰਾ ਖਿਆਲ ਰੱਬ ਦੇ ਨਾਲ ਜੁੜ ਜੇ, ਰੱਬ ਉਹ ਦੁੱਖ ਤੇਰੇ ਨਾਸ ਕਰੇ। ਪਰ ਬਦਕਿਸਮਤੀ ਫਿਰ ਦੁਨੀਆ 'ਤੇ ਭਟਕਦਾ ਹੈ। ਤਾਂ ਦੁਨੀਆ 'ਤੇ ਜਦੋਂ ਭਟਕਣ ਜਾਂਦਾ ਕਬੀਰ ਜੀ ਫਿਰ ਇਹਨੂੰ ਦੁਬਾਰਾ ਫਿਰ ਪਰਤ ਕੇ ਇਹਨੂੰ ਸਵਾਲ ਕਰਦੇ ਨੇ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਵਾਰੈ ਵਾਰ। ਇਹ ਜਿਹੜੀ ਤੇਰੀ ਮਨੁੱਖਾ ਦੇਹੀ ਹੈ ਨਾ, ਇਹ ਤੈਨੂੰ ਇੱਕ ਵਾਰ ਮਿਲੀ ਹੈ, ਵਾਰੋ ਵਾਰ ਨਹੀਂ ਮਿਲਣੀ। ਕਿਹੜੇ ਚੰਗੇ ਕਰਮ ਹੋਏ ਸੀ ਜਿਹਦੇ ਕਰਕੇ ਸਾਨੂੰ ਇਹ ਮਨੁੱਖਾ ਦੇਹੀ ਮਿਲੀ ਹੈ? ਇਹ ਚੰਗੇ ਕਰਮ ਸੀ ਪਿਛਲੇ ਜਨਮ ਦੇ ਵਿੱਚ, ਪਰ ਅਗਲਾ ਕੀ ਸਵਾਰਦੇ ਆ? ਤਾਂ ਕਹਿੰਦੇ ਉਹ ਇਸ ਜਨਮ ਨੇ ਦੱਸਣਾ ਕਿ ਅੱਗੇ ਤੂੰ ਕੀ ਸਵਾਰਿਆ। ਪਿਛਲੇ ਜਨਮ ਦਾ ਤਾਂ ਤੈਨੂੰ ਮਿਲ ਗਿਆ ਚੰਗਾ ਦਾ ਕਿ ਤੂੰ ਇਨਸਾਨੀਅਤ ਜਾਮੇ ਦੇ ਵਿੱਚ ਆਇਆ, ਹੁਣ ਅੱਗੇ ਵਾਸਤੇ ਕੀ ਕਮਾ ਰਿਹਾ ਹੈ? ਪੂਰਬ ਜਨਮ ਕੇ ਮਿਲੈ ਸੰਜੋਗੀ, ਅੰਤ ਹੈ ਹੋ ਨਾ ਸਹਾਈ। ਹੁਣ ਅੰਤ ਤੇਰੇ ਸਹਾਈ ਕਿਹਨੇ ਹੋਣਾ? ਰੱਬ ਦੇ ਨਾਂ ਨੇ ਹੋਣਾ। ਕਬੀਰ ਜੀ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਜੋ ਕੁਝ ਕਰਦਾ ਹੈ, ਮਤਾ ਸੋਚੀਂ ਜੋ ਆਪਣੀ ਮਰਜ਼ੀ ਦੇ ਨਾਲ ਤੂੰ ਚੱਲ ਰਿਹਾ, ਇੱਦਾਂ ਹੋ ਜਾਏਗਾ, ਇੱਦਾਂ ਹੋ ਜਾਏਗਾ। ਕਬੀਰ ਜੀ ਕਹਿੰਦੇ ਨੇ ਜਿਸ ਤਰੀਕੇ ਦੇ ਨਾਲ ਜਿਉਂ ਬਨ ਫਲ ਪਾਕੇ ਭੋਏ ਗਿਰੈ, ਬੌਰ ਨਾ ਲਾਗੈ ਡਾਰ।
ਜਿਹੜਾ ਦਰਖਤ ਦੇ ਨਾਲ ਬਨ ਕਹਿੰਦੇ ਜੰਗਲ, ਜੰਗਲ ਦੇ ਵਿੱਚ ਦਰਖਤ ਹੈ, ਭਾਵੇਂ ਘਰ ਦੇ ਵਿੱਚ ਦਰਖਤ ਹੈ, ਬੂਟਾ ਕੋਈ ਫਲ ਦਾ ਲੱਗੇ ਹੈ, ਉਹਦੇ ਬਾਹਰ ਫਲ ਲੱਗੇ ਹੈ, ਇੱਕ ਵਾਰ ਗਿਰ ਜੇ, ਭਾਵੇਂ ਪੱਕ ਕੇ ਗਿਰੇ ਹੈ, ਭਾਵੇਂ ਅਸੀਂ ਉਹਨੂੰ ਤੋੜੀਏ, ਭਾਵੇਂ ਕੱਚਾ ਹੈ, ਭਾਵੇਂ ਪੱਕਾ ਹੈ, ਦੁਬਾਰਾ ਵਾਪਸ ਉਹਨੂੰ ਨਹੀਂ ਲਾ ਸਕਦੇ। ਹਾਂ, ਟਾਹਣੀ ਟੁੱਟ ਗਈ, ਉਹ ਦੁਬਾਰਾ ਆ ਸਕਦੀ ਹੈ, ਪਰ ਇਹ ਨਹੀਂ ਕਿ ਜਿਹੜਾ ਫਲ ਧਰਤੀ 'ਤੇ ਗਿਰ ਗਿਆ, ਅਸੀਂ ਦੁਬਾਰਾ ਉਹਨੂੰ ਉੱਥੇ ਉੱਦਾਂ ਹੀ ਲਾ ਦੇਵਾਂਗੇ। ਕਬੀਰ ਜੀ ਕਹਿੰਦੇ, ਰੱਬ ਨੇ ਨਿਯਮ ਬਣਾਇਆ ਨਹੀਂ ਹੈ। ਜਿਉ ਬਨ ਫਲ ਪਾਕੇ ਭੋਇ ਗਿਰੈ, ਬੌਰ ਨਾ ਲਾਗੇ ਡਾਰ। ਇੱਥੇ ਤਾਂ ਕਬੀਰ ਜੀ ਪੱਕਿਆਂ ਦੀ ਗੱਲ ਕਰਦੇ ਨੇ, ਪੱਕਾ ਗਿਰਿਆ, ਤੂੰ ਕੱਚਾ ਵੀ ਤੋੜ ਲਈਂ, ਕੱਚਾ ਵੀ ਦੁਬਾਰਾ ਨਹੀਂ ਉੱਥੇ ਲਾਇਆ ਜਾ ਸਕਦਾ। ਬਸ ਕਬੀਰ ਜੀ ਕਹਿੰਦੇ ਨੇ, ਇਨਸਾਨ ਦੀ ਇਹ ਬਦਕਿਸਮਤੀ ਹੈ, ਬਾਹਰ ਦੀਆਂ ਉਚਾਰਨਾਂ, ਬਾਹਰ ਦੀਆਂ ਐਗਜ਼ੈਂਪਲਾਂ ਸਮਝ ਲੈਂਦਾ ਅਤੇ ਜਿਹੜੀ ਇਹਦੀ ਅੰਦਰ ਦੀ ਹੈ, ਅੰਦਰ ਦਾ ਜੋੜਨਾ, ਆਪਣੇ ਆਪ ਨੂੰ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਡਾਰ ਕਰਨਾ, ਉਹ ਭੁੱਲ ਜਾਂਦਾ ਹੈ। ਤਾਂ ਜਿਹੜੇ ਜੁੜਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਉਹਨਾਂ ਦੇ ਵਾਰੇ ਨਿਆਰੇ ਹੁੰਦੇ ਨੇ। ਜਿਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਤਾਂ ਨੂੰ ਤਾਰਦੇ ਨੇ। ਅਖੀਰਲਾ ਸਮਾਂ ਜਦੋਂ ਜੋਤੀ ਜੋਤ ਦਾ ਸਮਾਂ ਆਉਂਦਾ, ਸੰਗਤਾਂ ਦੇ ਨਾਲ ਉਹਨਾਂ ਨੇ ਸਾਂਝਾ ਕੀਤਾ, ਬੜਾ ਸੰਗਤਾਂ ਦੇ ਵਿੱਚ ਵੈਰਾਗ। ਕਾਫੀ ਨੇ ਬਾਬਾ ਬੁੱਢਾ ਜੀ, ਭਾਈ ਲਹਿਣਾ ਜੀ, ਜਿਨ੍ਹਾਂ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਾਇਆ। ਕਾਫੀ ਸੰਗਤਾਂ ਨੇ, ਪਰਿਵਾਰ ਹੈ। ਉਹ ਤੋਂ ਬਾਅਦ ਫਿਰ ਇਸਲਾਮ ਧਰਮ ਵਾਲੇ ਆਏ ਕਿ ਤੁਸੀਂ ਛੱਡ ਕੇ ਚੱਲੇ ਹੋ। ਉਹ ਕਹਿੰਦੇ, ਤੁਹਾਨੂੰ ਨਹੀਂ ਛੱਡ ਕੇ ਚੱਲੇ, ਆਪਣੀ ਜੋਤ ਮੈਂ ਟਿਕਾ ਕੇ ਚੱਲਿਆ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਦੇ ਅੰਦਰ। ਇਹਨੂੰ ਮੇਰਾ ਰੂਪ ਜਾਣ ਕੇ ਇਹਨਾਂ ਦੀ ਖਿਦਮਤ ਕਰਨੀ ਹੈ, ਇਹਨਾਂ ਦੇ ਵਚਨ ਮੰਨਣੇ ਨੇ। ਤਾਂ ਇਹ ਤਾਂ ਗੱਲ ਮੰਨ ਲਈ ਸੰਗਤਾਂ ਨੇ ਸਾਰੀਆਂ ਨੇ। ਤਾਂ ਜਦੋਂ ਸਤਿਗੁਰੂ ਆਨੰਦ ਦੇ ਵਿੱਚ ਪਏ, ਇਤਿਹਾਸ ਦਾ ਜ਼ਿਕਰ ਹੈ ਕਿ ਉਹਨਾਂ ਨੇ ਚਾਦਰ ਲਈ ਸੀ। ਸਤਿਗੁਰੂ ਪਏ ਨੇ, ਇੱਧਰ ਹਿੰਦੂ ਕਹਿੰਦੇ ਅਸੀਂ ਇਹਦਾ ਸੰਸਕਾਰ ਕਰਨਾ ਹੈ, ਅਤੇ ਦੂਜੇ ਇਸਲਾਮ ਧਰਮ ਵਾਲੇ ਕਹਿੰਦੇ ਸਾਡੀ ਰੀਤ ਹੈ, ਅਸੀਂ ਤਾਂ ਦਫਨਾਉਂਦੇ ਹਾਂ। ਸਾਡੇ ਨੇ ਇਹ ਰਹਿਬਰ, ਸਾਡੇ ਨੇ ਪੀਰ। ਹੁਣ ਤੱਕ ਅਸੀਂ ਸਾਡੀ ਮਰਿਆਦਾ ਦੇ ਅਨੁਸਾਰ ਮੁਹੰਮਦ ਸਾਹਿਬ ਦੀ ਮਰਿਆਦਾ ਚੱਲਦੀ ਹੈ, ਅਸੀਂ ਦਫਨਾਉਂਦੇ ਆ ਰਹੇ ਹਾਂ। ਉਹ ਕਹਿੰਦੇ ਦਫਨਾਵਾਂਗੇ। ਦੂਜੇ ਕਹਿੰਦੇ ਅਸੀਂ ਇਹਦਾ ਸੰਸਕਾਰ ਕਰਾਂਗੇ, ਸਾਡੇ ਗੁਰੂ ਨੇ।
ਇਸਲਾਮ ਧਰਮ ਵਾਲੇ ਕਹਿੰਦੇ ਸਾਡੇ ਰਹਿਬਰ ਨੇ, ਸਾਡੇ ਪੀਰ ਨੇ, ਹਿੰਦੂ ਧਰਮ ਵਾਲੇ ਕਹਿੰਦੇ ਸਾਡੇ ਗੁਰੂ ਨੇ। ਤਾਂ ਇੱਦਾਂ ਕਾਫੀ ਉਹਨਾਂ ਦੇ ਵਿੱਚ ਵਾਦ ਵਿਵਾਦ ਹੋਇਆ। ਤਾਂ ਜਦੋਂ ਚਾਦਰ ਚੱਕ ਕੇ ਵੇਖਦੇ ਨੇ, ਉੱਥੇ ਸਤਿਗੁਰੂ ਨਹੀਂ ਸੀ, ਅਲੋਪ। ਹੁਣ ਇਹ ਜਿਹੜੀ ਖੇਡ ਹੈ ਅਲੋਪ ਹੋਣ ਦੀ, ਜਿਵੇਂ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੁਪਤ ਖੇਡ ਹੈ। ਹੁਣ ਜਦੋਂ ਚਾਦਰ ਦੇ ਉਹਨਾਂ ਨੇ ਵੰਡ ਲਈ ਹੈ, ਇਸਲਾਮ ਧਰਮ ਵਾਲਿਆਂ ਨੇ ਆਪਣੀ ਵੰਡ ਲਈ ਅਤੇ ਉਹਨਾਂ ਨੇ ਆਪਣੀ ਵੰਡ ਲਈ, ਰਾਵੀ ਦਾ ਕੰਢਾ ਹੈ। ਤਾਂ ਹੁਣ ਲਾਜ਼ਮੀ ਹੈ, ਜਿਹੜਾ ਦਫਨਾ ਰਿਹਾ ਹੈ, ਉਹਨੇ ਵੀ ਆਪਣੀ ਥਾਂ ਬਣਾਉਣੀ ਹੈ ਅਤੇ ਜਿਹੜਾ ਉਹਨੂੰ ਸਸਕਾਰ ਕਰੇਗਾ, ਉਹ ਵੀ ਆਪਣੀ ਥਾਂ ਬਣਾਵੇਗਾ। ਅਤੇ ਗੁਰੂ ਨੇ ਸਾਂਝੇ ਰਹਿਬਰ ਗੁਰੂ ਨਾਨਕ ਦੇਵ ਮਹਾਰਾਜ ਜੀ। ਜਿਹੜੇ ਮਰਜ਼ੀ ਫਿਰਕੇ ਦਾ, ਜਿਹੜੇ ਮਰਜ਼ੀ ਧਰਮ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਗੁਰੂ ਮੰਨ, ਪੀਰਾਂ ਤੱਕ, ਰਹਿਬਰਾਂ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਗੁਰੂ ਮੰਨਿਆ, ਕਿਉਂਕਿ ਕਿਸੇ ਗੱਲ ਦਾ, ਕਿਸੇ ਪ੍ਰਕਾਰ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਤਕਰਾ ਨਹੀਂ ਰੱਖਿਆ। ਤਾਂ ਜਿਸ ਸਮੇਂ ਉਹਨਾਂ ਨੇ ਚਾਦਰ ਦਫਨਾਈ, ਕਿਸੇ ਨੇ ਉਹ ਚਾਦਰ ਦੀ ਸਸਕਾਰ ਕੀਤਾ, ਉੱਥੇ ਆਪੋ ਆਪਣੀਆਂ ਥਾਂ ਬਣਾ ਲਈ ਕਿ ਅਸੀਂ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੂਜਿਆ ਕਰਾਂਗੇ। ਇੱਕ ਨੇ ਕਬਰ ਬਣਾ ਲਈ। ਹੁਣ ਜਿਹੜੇ ਕਬਰਾਂ ਦੇ ਵਿੱਚੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕੱਢ ਕੇ ਗਏ ਨੇ, ਉਹ ਕਬਰਾਂ ਦੇ ਨਾਲ ਉਹਨਾਂ ਦੇ ਜਾਣ ਤੋਂ ਬਾਅਦ ਪੂਰੀ ਦੁਨੀਆ ਫਿਰ ਕਬਰ ਦੇ ਨਾਲ ਜੁੜ ਗਈ। ਬੜੇ ਸੋਹਣੇ ਢੰਗ ਦੇ ਨਾਲ ਉਹਨਾਂ ਨੇ ਕਬਰਾਂ ਬਣਾਈਆਂ ਇਸਲਾਮ ਧਰਮ ਵਾਲਿਆਂ ਕਿ ਇੱਥੇ ਸਾਡੇ ਗੁਰੂ ਦੀ, ਪੀਰ ਦੀ ਅਸੀਂ ਨੇ ਚਾਦਰ ਨੂੰ ਦਫਨਾਇਆ ਹੈ। ਇੱਕ ਨੇ ਸਸਕਾਰ ਕੀਤਾ, ਉਹ ਸਭ ਕੁਝ ਉੱਥੇ ਹੀ ਉਹਨਾਂ ਨੇ ਬਣਾਇਆ। ਪਰ ਰੱਬ ਦਾ ਜਿਹੜਾ ਕੌਤਕ, ਇਹ ਬਣਾ ਕੇ ਗਏ ਨੇ, ਤਿਆਰ ਕਰਕੇ ਗਏ ਨੇ ਆਪੋ ਆਪਣੀਆਂ ਥਾਵਾਂ। ਰਾਵੀ ਆਈ, ਰਾਵੀ ਸਭ ਕੁਝ ਰੋੜ੍ਹ ਕੇ ਲੈ ਗਈ। ਅੱਜ ਤੱਕ ਉਹ ਥਾਂ ਨਹੀਂ ਲੱਭਦੀ ਜਿੱਥੇ ਚਾਦਰ ਲੱਭੀ ਸੀ ਅਤੇ ਜਿੱਥੇ ਇਹਨਾਂ ਨੇ ਸਸਕਾਰ ਕੀਤਾ ਸੀ ਹਿੰਦੂਆਂ ਨੇ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕੁਦਰਤ ਨੂੰ ਦੱਸ ਕੇ ਗਏ ਨੇ ਕਿ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਤਾਲੀ, ਕੁਦਰਤ ਆਕਾਸੀ। ਸਭ ਕੁਝ ਕੁਦਰਤੀ ਹੈ ਅਤੇ ਸਾਰਾ ਭੈ ਦੇ ਵਿੱਚ। ਹੁਣ ਉਹਨਾਂ ਨੇ ਦੱਸਿਆ ਸੀ ਕਿ ਦੁਨੀਆ ਫੇਰ ਆਪਣੇ ਹਿਸਾਬ ਦੇ ਨਾਲ ਪੈ ਗਈ ਸੀ ਕਿ ਅਸੀਂ ਇਹਨਾਂ ਨੂੰ, ਚਾਦਰ ਨੂੰ ਵੀ ਮੰਨਣਾ ਚਾਹੁੰਦੇ ਸੀ, ਮੰਨਾਂਗੇ ਜਿੱਥੇ ਉਹਨਾਂ ਨੇ ਜੋਤੀ ਜੋਤ ਸਮਾਏ ਗੁਰੂ ਨਾਨਕ ਦੇਵ ਮਹਾਰਾਜ ਜੀ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਹ ਲੀਲਾ ਸੀ, ਚਾਦਰ ਦੇ ਵਿੱਚੋਂ ਅਲੋਪ ਹੋਏ, ਉਹਨਾਂ ਦੀ ਲੀਲਾ ਉਹਨਾਂ ਨੇ ਗੁਪਤ ਰੱਖੀ ਹੈ ਅਤੇ ਜਿਹੜਾ ਕੁਝ ਥਾਂ ਬਣਾਈ ਸੀ, ਉਹ ਸਭ ਕੁਝ ਰੋੜ੍ਹ ਕੇ ਲੈ ਗਏ। ਰਾਵੀ ਜਿਹੜੀ ਸੀ, ਸਭ ਕੁਝ ਰੋੜ੍ਹ ਕੇ ਲੈ ਗਏ। ਸਤਿਗੁਰੂ ਨੇ ਚਾਹੁੰਦੇ ਸੀ ਕਿ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਹੋਵੇ। ਹਿੰਦੂਆਂ ਨੇ ਆਪਣਾ ਮੰਦਰ ਬਣਾ ਲੈਣਾ ਸੀ, ਇਸਲਾਮ ਧਰਮ ਵਾਲਿਆਂ ਨੇ ਆਪਣੀ ਮਸਜਿਦ ਬਣਾ ਲੈਣੀ ਸੀ। ਇਹ ਵਿਤਕਰੇ ਤਾਂ ਖਤਮ ਕਰਕੇ ਗਏ ਸੀ।
ਕਿ ਜਾਓ ਜੀ ਸਦਕੇ ਜਾਓ, ਮੰਦਰ ਵਾਲਾ ਮਸੀਤੇ ਜਾਵੇ, ਮਸੀਤੇ ਵਾਲਾ ਮੰਦਰ ਜਾਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਦ ਮਨਾਹੀ ਕੀਤੀ ਹੈ? ਰਿਸਪੈਕਟ ਤਾਂ ਕਰ ਸਕਦੇ ਹਾਂ, ਜਾਣ ਤਾਂ ਸਕਦੇ ਹਾਂ ਇਹਨਾਂ ਦੇ ਧਰਮ ਬਾਰੇ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਦੇ ਵਿੱਚ ਗਏ ਨੇ, ਮੱਕੇ ਨੂੰ ਮੰਨਿਆ ਥੋੜ੍ਹਾ, ਉਹ ਰਿਸਪੈਕਟ ਦੇ ਲਈ, ਉਹਨਾਂ ਦਾ ਧਰਮ ਜਾਣਨ ਦੇ ਲਈ ਗਏ ਨੇ। ਜੇ ਮੰਦਰ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੀ ਮਰਿਆਦਾ ਕੀ ਹੈ, ਕਿਵੇਂ ਆਰਤੀ ਕਰਦੇ, ਕਿਵੇਂ ਪੂਜਾ ਕਰਦੇ ਹੈ, ਉਹਨਾਂ ਨੂੰ ਸਮਝਾਉਣ ਦੇ ਲਈ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਇਹ ਲੀਲਾ ਵਰਤੀ ਹੈ। ਲੀਲਾ ਵਰਤਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਦਾਂ ਅਲੋਪ ਹੋ ਗਏ, ਆਪਣੀ ਜੋਤ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਟਿਕਾ ਕੇ ਆਪ ਜੋਤੀ ਜੋਤ ਸਮਾ ਗਏ। ਅੱਜ ਉਹਨਾਂ ਦਾ ਜੋਤੀ ਜੋਤ ਦਿਵਸ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।